ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਅ, ਰਾਜਵਿੰਦਰ ਸਿੰਘ, ਉਹ ਕਹਿ ਰਹੇ ਨੇ ਕਿ ਮੈਡਮ ਹੋਰੀ ਇੱਕ ਦੇਸ਼ ਦੇ ਪੀਆਰ ਨੇ, ਉਹਨਾਂ ਨੇ ਇੱਥੋਂ ਜੇ ਜਿੱਤ ਵੀ ਜਾਂਦੇ ਹੋ, ਕਹਿੰਦੇ ਇੱਕ ਪਰਸੈਂਟ ਮੰਨ ਲਓ ਕਿ ਉਹਨਾਂ ਨੂੰ ਤੁਸੀਂ ਜਿਤਾ ਵੀ ਦਿੰਦੇ ਹੋ, ਉਹਨਾਂ ਨੇ ਇੱਥੋਂ ਛੱਡਣਾ ਆਪਣਾ ਸਾਰਾ ਕੁਝ, ਜਾ ਕੇ ਆਪਣੇ ਵਿਦੇਸ਼ ਵਾਲੇ ਘਰ 'ਚ ਰਹਿਣਗੇ, ਉਹਨਾਂ ਨੇ ਤੁਹਾਡੇ ਤੋਂ ਕੀ ਲੈਣਾ?
ਨਹੀਂ, ਇਹ ਤਾਂ ਬਿਲਕੁਲ ਗਲਤ ਹੈ।
ਪੀਆਰ ਹੈਗੇ ਹੋ ਤੁਸੀਂ?
ਨਹੀਂ, ਮੈਂ ਪੀਆਰ ਨਹੀਂ ਹੈਗੀ। ਮੇਰੇ ਬੱਚੇ ਉੱਥੋਂ ਦੇ ਪੀਆਰ ਹੈ, ਬਟ ਮੈਂ ਨਹੀਂ।
ਹੂੰ
ਮੇਰੇ ਬੱਚੇ ਹਲੇ ਛੋਟੇ ਆ, ਅਨਮੈਰਿਡ ਆ, ਮੈਨੂੰ ਉਹਨਾਂ ਕੋਲੇ ਜਾਣਾ ਪੈਂਦਾ।
ਹੂੰ ਜੀ।
ਉੱਥੇ ਮੇਰੇ ਬੱਚੇ ਪੜ੍ਹਦੇ ਆ, ਮੈਨੂੰ ਉਹਨਾਂ ਕੋਲੇ ਜਾਣਾ ਪੈਂਦਾ ਕਿ ਜਦੋਂ ਮੈਂ ਫ੍ਰੀ ਹੁੰਨੀ ਆ ਥੋੜ੍ਹਾ ਜਿਹਾ, ਕਿਉਂਕਿ ਸਾਹੋਕੇ ਸਾਹਿਬ ਤਾਂ ਆਲਰੇਡੀ ਇੱਥੇ ਹੈਗੇ ਹੀ ਆ।
ਹੂੰ
ਸਾਰੇ ਲੋਕਾਂ ਨੂੰ ਪਤਾ ਹੈ ਕਿ ਅਸੀਂ ਇੱਕ ਨਹੀਂ, ਅਸੀਂ ਦੋ ਜਣੇ ਕੰਮ ਕਰ ਕਰਦੇ ਆ।
ਹੂੰ ਨਹੀਂ, ਪਰ ਉਸ ਤੋਂ ਬਾਅਦ ਤਾਂ ਹਾਜ਼ਰੀ ਵਧਾਉਣੀ ਪੈਂਦੀ ਹੈ ਨਾ ਫਿਰ ਜਦੋਂ ਜ਼ਿੰਮੇਵਾਰੀ ਮਿਲਦੀ।
ਮੇਰੇ ਕੋਲ ਕੋਈ ਅਹੁਦਾ ਨਹੀਂ ਸੀਗਾ ਜੀ। ਲੋਕ ਸਭਾ ਹਲਕਾ ਬਹੁਤ ਵੱਡਾ, ਸਾਰੇ ਦੁੱਖ ਸੁੱਖ 'ਚ ਜੇ ਸਾਹੋਕੇ ਸਾਹਿਬ ਕੋਲੇ ਪੰਜ ਪ੍ਰੋਗਰਾਮ ਆ ਤੇ ਪੰਜ ਮੇਰੇ ਕੋਲੇ ਹੁਣ ਵੀ ਹੁੰਦੇ ਆ।
ਹਾਂ। ਹੂੰ
ਐ ਨਹੀਂ ਵੀ ਮੇਰੇ ਕੋਲੇ ਕੋਈ ਅਹੁਦਾ ਨਹੀਂ ਜਾਂ ਮੈਂ ਕੋਈ ਇਲੈਕਸ਼ਨ ਹੁਣ ਮੈਂ ਨਹੀਂ ਲੜਿਆ ਕਾਂਗਰਸ 'ਚ, ਮੈਂ ਕੋਈ ਕੰਮ ਨਹੀਂ ਕਰਦੀ। ਮੈਂ ਹੁਣ ਵੀ ਵਿਆਹ ਸ਼ਾਦੀ, ਮੈਂ ਅਸੀਂ ਜੇ ਦਸ ਪ੍ਰੋਗਰਾਮ, ਅਸੀਂ ਪੰਜ ਪੰਜ ਦੋਨੇ ਜੀ ਕਰਦੇ ਆ।
ਹੂੰ
ਔਰ ਇਹ ਉਹਨਾਂ ਨੂੰ ਵੀ ਪਤਾ ਹੈ, ਅਕਾਲੀ ਦਲ ਵਾਲਿਆਂ ਨੂੰ ਵੀ ਪਤਾ ਵੀ ਇਹਨਾਂ ਦੀ ਹਾਜ਼ਰੀ ਬਹੁਤ ਜ਼ਿਆਦਾ ਹੈ।
ਹੂੰ
ਇਸੇ ਕਰਕੇ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਆ ਰਹੇ ਕਿ ਇਹਨਾਂ ਨੇ ਅਮਰੀਕਾ ਅਮਰੀਕਾ ਤਾਂ ਕੋਈ ਗੱਲ ਨਹੀਂ।
ਉਹ ਪ੍ਰਚਾਰ ਨੂੰ ਗਲਤ ਮੰਨਦੇ ਹੋ ਤੁਸੀਂ ਫਿਰ?
ਐਜ਼ ਏ ਵੂਮੈਨ ਮੈਂ ਮੈਂ ਮਦਰ ਵੀ ਆ, ਮੈਂ ਵਾਈਫ ਵੀ ਆ, ਮੇਰੀਆਂ ਰਿਸਪੌਂਸਿਬਿਲਟੀਜ਼ ਵੀ ਆ ਐਜ਼ ਏ ਫੈਮਿਲੀ, ਉਹਨਾਂ ਨੂੰ ਵੀ ਮੈਂ ਨਿਭਾਉਣਾ ਨਾਲ ਨਾਲ।
ਜੀ। ਹੂੰ ਜੀ।
ਔਰ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ, ਜਦੋਂ ਮੈਂ ਚੇਅਰਪਰਸਨ ਸੀ, ਮੈਂ ਆਪਦੇ ਘਰ ਨੂੰ ਵੀ ਕਿਸ ਕਿਸ ਤਰ੍ਹਾਂ ਰੱਖਿਆ, ਮੈਂ ਆਪਦੀਆਂ ਘਰ ਦੀਆਂ ਜ਼ਿੰਮੇਵਾਰੀਆਂ ਵੀ ਸਾਰੀਆਂ ਨਿਭਾਉਂਦੀ।
ਹੂੰ
ਔਰ ਮੈਨੂੰ ਖਾਣਾ ਬਣਾਉਣ ਦਾ ਸ਼ੌਂਕ ਹੈ, ਮੈਂ ਆਪਣੇ ਹਸਬੈਂਡ ਨੂੰ ਆਪ ਖਾਣਾ ਬਣਾ ਕੇ ਦਿੰਦੀ। ਹੁਣ ਵੀ ਹੁਣ ਵੀ ਮੇਰੀ ਆਦਤ ਹੈ।
ਹੂੰ
ਔਰ ਮੈਂ ਕੱਲ੍ਹ ਟਿਕਟ ਅਨਾਉਂਸ ਹੋਣੀ ਸੀਗੀ, ਸਾਰੇ ਸਾਡੇ ਘਰ ਬੈਠੇ ਆਏ ਸੀ ਪੱਤਰਕਾਰ।
ਠੀਕ ਹੈ ਇਹ। ਹਾਂ।
ਔਰ ਮੈਂ ਜਿਹੜੇ ਮੇਰੇ ਆਪਦੇ ਕੱਪੜੇ ਆ, ਮੈਂ ਕਿਸੇ ਤੋਂ ਧਵਾਉਂਦੀ ਨਹੀਂ, ਮੈਂ ਆਪਣੇ ਸੂਟ ਹੈ ਜਿਹੜੇ ਹੁਣ ਵੀ ਆਪ ਧੋਨੀ ਆ।
ਹੂੰ ਪਰ ਜਦੋਂ ਜ਼ਿੰਮੇਵਾਰੀ ਮਿਲ ਜਦੋਂ ਜ਼ਿੰਮੇਵਾਰੀ ਮਿਲ ਗਈ ਉਦੋਂ ਕੋਈ ਧਵਾਉਣ ਧੋਣ ਵਾਸਤੇ ਰੱਖ ਲਿਆ ਜੇ ਲੋਕਾਂ ਕੋਲੇ ਜ਼ਿਆਦਾ ਜ਼ਿਆਦਾ, ਕਿਉਂਕਿ ਲੋਕਾਂ ਦੇ ਕੰਮ ਕਰਨੇ ਪੈਣਗੇ।
ਔਰ ਮੈਂ ਜਦੋਂ ਮੈਨੂੰ ਦਿਖਣ ਨਾ ਵੀ ਸ਼ੈਂਕ 'ਚ, ਨਹੀਂ, ਕੋਈ ਗੱਲ ਨਹੀਂ।